ਦੀਪ ਸਿੱਧੂ ਬਾਈ ਸਾਡਾ ਚੱਲ ਗਿਆ ਅਸੀਂ ਦੀਪ ਦੇ ਜਗਾਇ ਹੋਏ ਦੀਵੇ ਆ ਹਜ਼ਾਰ ਲਾ ਕੇ ਜਾਵਾਂਗੇ ਸਾਡਾ ਅਮਰਤਪਾਲ ਸਾਨੂੰ ਜਗਾ ਗਿਆ ਫੇਰ ਬਾਹਰ ਆਉ ਉਹ ਕਿੰਨਾ ਚਿਰ ਸਰਕਾਰਾਂ ਰੱਖ ਲੈਣਗੀਆਂ ਲੱਖਾਂ ਆਉਣਗੇ ਕਿੰਨਾ ਸਿੱਖ ਜਾਗਿਆ ਹੈਗਾ ਪਹਿਲਾਂ ਤਾਂ ਬਾਈ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਲੈ ਵੀ ਮੈਂ ਬੋਲੂ ਜਮਾ ਸੱਚ ਕਿਸੇ ਦੇ ਗੋਡੇ ਵੱਜੇ ਕਿਸੇ ਦੇ ਗਿੱਟੇ ਵੱਜੇ ਮੈਂ ਕਿਸ ਤੋਂ ਕੁਝ ਨਹੀਂ ਲੈਣਾ ਤਿੰਨ ਮਹੀਨੇ ਮੇਰੀ ਢੂਈ ਤੇ ਸਟੇਜ ਰਹੀ ਹੈ ਮੈਂ ਅੰਦਰ ਸੀ ਮੇਰੀ ਢੂਈ ਤੇ ਸਟੇਜ ਹੈ ਅੱਜ ਆਪਾਂ ਨੇ ਦੀ ਢੂਈ ਤੇ ਸਟੇਜ ਹੈ ਛੋੜੇ ਲੋਕਾਂ ਦਾ ਪਿਆਰ ਹੈ ਮੇਰੇ ਨਾਲ ਵੀ ਬਹੁਤ ਸੀ ਛੋੜੇ ਦਿਲਾਂ 'ਚ ਕੀ ਆ ਮੈਂ ਦੱਸੂ ਮੇਰੇ ਦਿਲ 'ਚ ਕੀ ਸੀ ਮੈਂ ਦੱਸੂ ਗੱਲ ਕਰ ਪਹਿਲਾਂ ਮੈਂ ਤੁਹਾਨੂੰ ਯਾਦ ਕਰਾਉਣਾ ਚਾਹਣਾ ਹੈ ਆਪਣੇ ਪੰਜਾਬ ਦੇ ਮੱਥੇ ਤੋਂ ਕਲੰਕ ਪੂੰਜਣ ਵਾਲਾ ਮਹਾਨ ਸੂਰਮਾ ਆਪਾਂ ਝੋਟਾ ਝੋਟਾ ਕੀ ਝੋਟਾ ਇੱਕ ਪਸ਼ੂ ਬਾਨਾ ਚਲੋ ਹੁਣ ਮੈਂ ਤੁਹਾਨੂੰ ਯਾਦ ਕਰਾਉਣਾ ਹੈ ਮਾਨਸ ਆਪਣੇ ਮੱਥੇ ਤੋਂ ਕਲੰਕ ਪੂਣਾ ਆਇਆ ਬਾਪੂ ਉਹ ਖੜਾ ਸਰਦਾਰ ਜਗਤਾਰ ਸਿੰਘ ਹਵਾਰਾ ਦੇ ਬਾਪੂ ਜੀ ਸਾਡੇ ਵਿੱਚ ਬੈਠੇ ਕਿਸ ਨੇ ਨਾਲਿਆ ਆ ਬਾਪੂ ਖੜਾ ਹੋ ਨਾ ਦਿਸੇ ਆਡੀ ਤਰਾਸ਼ਦੀ ਐ ਅਸੀਂ ਆਪਦੇ ਹੀਰੇਆਂ ਨੂੰ ਪੁੱਲ ਜਾਂਦੇ ਆ ਕੋਈ ਨਮਾ ਆਉਂਦਾ ਮੇਰੇ ਵਰਗਾ ਝੋਟਾ ਕੋਈ ਹੋਰ ਆਉਂਦਾ ਫਲਾਨਾ ਇਮਕਾ ਟਮਕਾ ਅਸੀਂ ਆਦੇ ਪੁਰਾਣੇ ਯੋਧਿਆਂ ਨੂੰ ਪੁੱਲ ਜਾਂਦੇ ਆ ਮੈਂ 3 ਮਹੀਨੇ ਅੰਦਰ ਰਹਾ ਛੋਡੇ ਲੋਕਾਂ ਦਾ ਪੂਰਾ ਸਾਥ ਮਿਲਿਆ ਜੂਣੀ ਨੇ ਇਹਨੇ ਪੂਰਾ ਗੱਜ-ਬੱਜ ਕੇ ਸਾਥ ਦਿੱਤਾ ਸਭ ਲੋਕ ਹਜੇ ਵੀ ਧਰਨਾ ਚੱਲੀ ਜਾਂਦਾ ਨਸ਼ੇ ਖਿਲਾਫ ਤੇ ਰਾਤ ਲੜਦੇ ਫਿਰਦਾ ਮੇਰੀ ਬਾਈ ਮੈਂ ਝੂਠ ਨਹੀਂ ਮਾਰਦਾ ਉਹ ਪਰਚਿਆਂ ਨੇ ਤਰੀਕਾ ਪੈਂਦੀਆਂ ਕੋਈ ਮੁਕਰਗੇ ਕੋਈ ਮੈਂ ਬਰੀ ਪਰਚਿਆਂ ਨੇ ਤਰੀਕਾ ਪੈਂਦੀਆਂ ਨੇ ਮੇਰੀਆਂ ਉਹ ਪਰਚਿਆਂ ਨੇ ਤਰੀਕਾ ਪੈਂਦੀਆਂ ਨੇ ਤੇ ਚਾਰ ਹੋਰ ਨਵੇਂ ਪਾਏ ਨੇ ਪਰਚੇ ਮੇਰੇ ਤੇ ਤੇ ਨਵੇਂ ਨੇ ਮਾਨਤਾ ਰਹਾ ਅੰਦਰ ਰਹਿਦ ਮੈਂ ਕੀ ਪਤਾ ਕੀ ਦੇ ਦਿੰਦੇ ਨੇ ਨਾ ਵਿਕੇ ਨਾ ਚੁਕੇ ਨਾ ਇਹ ਹਣਾ ਮੈਨੂੰ ਉਸ ਦਿਵਾਰ ਬੀਪੀ ਦੀ ਸ਼ਿਕਾਇਤ ਹੁੰਦੀ ਆ ਮੈਂ ਫੇਰ ਵੀ ਲੜਦਾ ਫਿਰਦਾ ਸੋ ਆਪਾਂ ਅੱਜ ਮੈਨੂੰ ਨਹੀਂ ਪਤਾ ਹੈਗਾ ਕਮੇਟੀ ਕੀ ਫੈਸਲਾ ਹੋਗੀ ਵੀ ਜੋ ਲੈਣਾ ਤੁਰੰਤ ਐਕਸ਼ਨ ਲਵੇ ਅਸੀਂ ਤਾਂ ਬੇਇਨਤੀ ਕਰਦੇ ਅੰਦਰ ਬੈਠਾ ਹੁਣ ਉਹ ਤਾਂ ਜੋਧੇ ਨੇੜੇ 27 ਸਾਲਾਂ ਤੋਂ ਬੈਠੇ ਨੇ ਉਹਨਾਂ ਦਾ ਦੇਣਾ ਕੋਈ ਨਹੀਂ ਦੇ ਸਕਦਾ ਦੀਪ ਸਿੱਧੂ ਭਾਈ ਸਾਡਾ ਚਲ ਗਿਆ ਅਸੀਂ ਦੀਪ ਦੇ ਜਗ੍ਹਾ ਹੋਏ ਦੀਵੇਂ ਆ ਹਜ਼ਾਰ ਲਾ ਕੇ ਜਾਵਾਂਗੇ ਸਾਡਾ ਅਮਰਤਪਾਲ ਸਾਨੂੰ ਜਗਾ ਗਿਆ ਫੇਰ ਬਾਹਰ ਆਉ ਉਹ ਕਿੰਨਾ ਚਿਰ ਸਰਕਾਰਾਂ ਰੱਖ ਲੈਣਗੀਆਂ ਲੱਖਾਂ ਆਉਣਗੇ ਕਿੰਨਾ ਸਿੱਖ ਜਾਗੇਗਾ ਤੇ ਭਾਈ ਲੰਗਰ ਲਾਇਆ ਮੁੰਡਿਆਂ ਨੇ ਜਿਹੜਾ ਲੰਗਰ ਛਕਣਾ ਹੋ ਛਕਿਓ ਤੇ ਭਾਈ ਬਣ ਕੇ ਜਾਇ ਆਉਣਾ ਕਾਲੀ ਨਾ ਕਰਿਓ ਸਭ ਨੂੰ ਸੁਣ ਕੇ ਜਾਇਓ ਆਪ ਆਪ ਦਾ ਪੂਰਾ ਸਮਰਥਨ ਦਿਓ ਤੇ ਜਿੱਥੇ ਸਾਨੂੰ ਕਮੇਟੀ ਕਹੂਗੀ ਮੈਂ ਤਾਂ ਕਮੇਟੀ ਨੂੰ ਬੇਨਤੀ ਕਰੂੰਗਾ ਕਿ ਸੰذور ਕੇਰ ਲੋ ਵਾਹ ਸਮਾਨ ਦੀ ਕੋਠੀ ਦਾ ਘਰਾ ਕਰੋ ਕੱਲ ਨੂੰ ਜੇ ਤੁਸੀਂ ਮੇਰੀ ਗੱਲਾਂ ਨਾਲ ਸਹਿਮਤ ਹੋ ਕਿ ਮੈਨੂੰ ਪਤਾ ਹੈ ਅੱਜ ਮੀਟਿੰਗ ਕਰਾਂਗੇ 10 ਦਿਨਾਂ ਬਾਅਦ ਮੀਟਿੰਗ ਕਰਾਂਗੇ 14 ਦਿਨਾਂ ਬਾਅਦ ਮੀਟਿੰਗ ਕਰਾਂਗੇ ਅੱਡ ਅੱਡ ਮੂੰਹ ਹੋ ਜਾਂਦੇ ਨੇ ਅਫਸਰਾਂ ਨਾਲ ਗੱਲਾਂ ਹੋ ਜਾਂਦੀਆਂ ਨੇ ਲੋਕਾਂ ਦੀ ਕੋਈ ਸੁਣਦਾ ਨਹੀਂ ਜੋ ਤੁਸੀਂ ਦਿਲ ਚ ਲੈ ਕੇ ਆਏ ਹੋ ਐਡਾ ਵੱਡਾ ਹੜ ਆਇਆ ਮੇਰੇ ਵਾਲੀ ਵੀ ਆਇਆ ਸੀ ਮੈਂ ਦੇਖ ਨਹੀਂ ਸਕਿਆ ਮੈਂ ਤੁਹਾਡਾ ਧੰਨਵਾਦ ਆ ਕੱਲੇ ਕੱਲੇ ਬੰਦੇ ਦਾ ਥੋੜੇ ਦਿਲ ਦੀ ਗੱਲ ਦੱਸੋ ਸੰਗਰੂਰ ਦੀ ਕਿ ਠੀਕਾ ਧਿਰਨੀਆ ਨਾ ਭਗਤਵੰਦ ਦੀ ਹੱਥ ਖੜੇ ਕਰ ਦੋ ਕੱਲਾ ਕੱਲਾ ਬੰਦਾ ਫੇਰ ਹਲ ਹੋਣਾ ਨਹੀਂ ਐਂ ਹੋਈ ਚੱਲੂ ਇੱਥੇ ਹਾਂ ਕਰ ਲੋ ਇੱਥੇ ਹਾਂ ਕਰ ਲੋ ਉਹ ਅੰਦਰ ਬੈਠਾ ਸੁਣੀ ਜੋ ਹੋਰ ਪਰਚੇ ਪਾਈ ਜਾਣਗੇ ਸਿੱਧੀ ਭਗਤਵੰਦ ਮਾਨ ਦੀ ਕੋਠੀ ਕੇਰੋ ਮੈਂ ਪਾਨੇ ਦੀ ਪੂਰੀ ਟੀਮ ਨੂੰ ਬੇਨਤੀ ਕਰਦਾ ਕਿ ਉਹ ਇਸ ਗੱਲ ਤੇ ਗੌਰ ਕਰਨ ਕਿਆ ਰੱਖਣ ਬਿਨਾ ਸ਼ਰਤਾਂ ਵਾਲਿਆ ਆਕਰਾ ਕੇ ਲਿਆਉਣ ਪਾਨਾ ਕਿਲਾ ਦੇ ਘਰ ਵਾਸਤੇ ਲੜਦਾ ਸੀ ਕਰੋੜਾ ਰੁਪਿਆ ਪਵਾ ਗਿਆ ਗੱਲਾਂ ਦੇਖ ਬਣਾਉਂਦੇ ਕੇ ਚੀਨੀ ਪੱਟੀ ਸਕਾਰਪੀਓ ਤੇ ਇਹਨੂੰ ਸ਼ਰਮ ਨਹੀਂ ਆਉਂਦੀ ਬੁੱਚੜ ਨੂੰ ਮੁਸਲਮਾਨਾਂ ਦੇ ਰਾਜ ਚ ਅਰੰਗਜੀਤ ਦੇ ਰਾਜ ਚ ਮਲੇਰ ਕੋਟਲੇ ਦੇ ਨਵਾਬ ਨੇ ਹਾ ਦਾ ਨਾਰਾ ਮਾਰਿਆ ਸੀ ਏ 92 ਚ ਕੋਈ ਹਾਰਾ ਨਾਰਾ ਵੀ ਨਹੀਂ ਮਾਰਦਾ ਹੀ ਜਿਹੜੇ ਅਨੀ ਸਰਕਾਰ ਹੈ ਮਰਦਾ ਹਾਰਾ ਨਾਰਾ ਮਾਰਦੇ ਹੁੰਦੇ ਨੇ ਮੈਨੂੰ ਸਿੱਟ ਦਿਓ ਮਰਵਾ ਦਿਓ ਗੋਲੀ ਮਰਵਾ ਦਿਓ ਮੈਂ ਨਹੀਂ ਚੁੱਪ ਕਰਦਾ ਨਾ ਆਪਾਂ ਨਾ ਵੀ ਦਾਬਣਾ ਪਰ ਸਮਝੌਤਾਕਾਰੀ ਲੋਕ ਸਮਝੌਤਾ ਕਰ ਜਾਂਦੇ ਨੇ ਸੋ ਆਪਾਂ ਨੂੰ ਡਟ ਕੇ ਪਾਣੇ ਦਾ ਸਾਹ ਦੇਣਾ ਚਾਹੀਦਾ ਪੰਨੇ ਦੇ ਪਰਿਵਾਰ ਦਾ ਸਾਹ ਦੇਣਾ ਚਾਹੀਦਾ ਜਿੰਨਾ ਛੇਤੀ ਆਪਾਂ ਗਰਮਤ ਰਹਾਂਗੇ ਉਹ ਆਪਾਂ ਬੈਰ ਕਹੋਲਦੇ ਨਹੀਂ ਅਮਰਤਪਾਲ ਬਈ ਚੁੱਪ ਕਰਕੇ ਬਾਈ ਦੀਪ ਸਿੱਧੂ ਰੋਂਦਾ ਰਿਹਾ ਸੁਣਿਆ ਨਹੀਂ ਜੇ ਬਾਈ ਸਿੱਧੂ ਵੇਲੇ ਉਹਦੀ ਗੱਲ ਸੁਣੀ ਹੁੰਦੀ ਯਾਰ ਹੁਣ ਮੈਨੂੰ ਦੱਸੋ ਹੱਥ ਖੜੇ ਕਰਕੇ ਦੀਪ ਸਿੱਧੂ ਗਦਾਸ ਕੇ ਜੋਦਾ ਸੀ ਜੋਦਾ ਸੀ ਜੋਦਾ ਸੀ ਤੀਪ ਜਗਾ ਆ ਗਿਆ ਸੋ ਮੈਂ ਮਾਫੀ ਚਾਹਣਾ ਮੈਂ ਇਥੋਂ ਭਾਵਕੋ ਕੇ ਸੱਚ ਬੋਲਿਆ ਜਾਂਦਾ ਕਿਉਂਕਿ ਮੈਨੂੰ ਲੱਖਾਂ ਫੋਨ ਆਏ ਸੀ ਮੈਂ ਸਾਰੀ ਸਿੱਖ ਸੰਗਤ ਨੂੰ ਜੋ ਮੇਰੇ ਨਾਲ ਵਾਅਦੇ ਕਰਕੇ ਆਏ ਸੀ ਸਾਡੇ ਬੰਦੀ ਸਿੰਘ ਰਿਹਾ ਕਰੋ 27 27 ਸਾਲਾਂ ਤੋਂ ਸਾਡੇ ਭਾਈ ਮੈਂ ਪੂਰੀ ਟੀਮ ਨੂੰ ਭਾਨੇ ਸਿੱਧੂ ਜੀ ਦੇ ਲੱਖੇ ਨੂੰ ਕਹਿਣਾ ਹੈ ਸਪੈਸ਼ਲ ਵੀ ਭਾਈ ਖੁਦ ਖੁਦ ਮੋਨੋਰੇਟ ਕਰੋ ਇਹਨੂੰ ਜਿੰਨੀ ਛੇਤੀ ਹੋਵੇ ਬਿਨਾਂ ਸ਼ਰਤਾਂ ਤੋਂ ਰਿਹਾ ਕਰਕੇ ਲਿਆਓ ਮੈਂ ਕੋਈ ਬਿਨਾਂ ਸ਼ਰਤ ਤੋਂ ਰਿਹਾ ਨਹੀਂ ਹੋਇਆ ਭਰਾਵੋ ਮੈਨੂੰ ਪੁੱਛੋ ਆ ਕੇ ਮੈਂ ਦੱਸੂ ਮੇਰੇ ਤੇ ਚਾਰ ਹੋਰ ਪਏ ਨੇ ਮੇਰੇ ਪਰਚੇ ਹਜੇ ਕੈਂਸਲ ਨਹੀਂ ਹੋਏ ਮੈਂ ਤਰੀਕਾ ਬੁਖਤਦਾ ਸੱਤ ਤਰੀਕਾ ਮੇਰੇ ਨਾਲ ਮਾਣ ਆ ਆ ਬੈਠਾ ਪੁੱਛ ਲੋ ਆ ਗਰਦੀਪ ਚਨੀ ਵਾਲਾ ਉਹ ਪਟਵਾਰੀ ਉਹ ਸੁੱਖੀ ਉਹ ਕਾਸ਼ਦੀ ਬੋਰੇ ਜਿੰਨੇ ਮੇਰੀ ਟੀਮ ਆਈ ਹੈ ਗੰਗਾ ਨਗਰ ਆਸਥਾਨ ਜਗਰਾਓ ਮੇਰੇ ਕਹੇ ਤੋਂ ਜੈਤ ਤੋਂ ਤੋਂ ਮੈਂ ਨਾਂ ਨਹੀਂ ਲੈ ਸਕਦਾ ਇਕੱਲੇ ਇਕੱਲੇ ਬੰਦੇ ਦਾ ਮੈਂ ਸਭ ਦਾ ਧੰਨਵਾਦ ਦਿਆਂ ਬਾਈ ਬਣ ਕੇ ਯਾਰ ਕਿਉਂਕਿ ਇਹ ਸਾਂਝਾ ਕੰਮ ਆ ਹੁਣ ਗੁੱਸਾ ਨਾ ਕਰਿਆ ਕਰੋ ਮੈਂ ਆਪਣੀ ਟੀਮ ਦੇ ਨਾਂ ਤੇ ਆਈਟੀ ਡਰੱਗ ਟਾਸਕ ਫੋਰਸ ਜਿੰਦਾਬਾਹ ਪਾਣਾ ਸੀ ਤੂੰ ਜਿੰਦਾਬਾਹ ਝਾੜੂ ਦਾ ਟੀਲਾ ਟੀਲਾ ਕਰਦਾਂਗੇ ਮੈਨੂੰ ਨਾਰੇ ਜਿਵੇਂ ਲਾਉਣੇ ਆਉਂਦੇ ਯਾਰ ਸੋ ਆਪਾਂ ਤਾਂ ਬੁਲਾਵਾਂਗੇ ਬੋਲੇ ਸੋ ਨਿਹਾਲ ਦੇਖ ਕੇ ਪੰਥ ਕੀ ਪ੍ਰੈਅ ਕਰੇਗਾ ਬੋਲੇ ਜਿਹੜੇ ਮੈਨੂੰ ਕਹਿੰਦੇ ਤੇਰੀ ਸਟੇਜ ਤੋਂ ਅਮਰਤਪਾਲ ਦੀ ਗੱਲ ਨੂੰ ਹਮਨਦਰਸੀ ਭਾਈ ਸੌਰੀ ਆਪਣੇ ਦਿਲ ਤੇ ਸਿੱਖੀ ਆ ਭਰਾਵੋ ਸੋ ਹੁਣ ਮੈਂ ਨਹੀਂ ਬੋਲਦਾ ਮਾਫੀ ਸੋ ਬੋਲੇ ਸੋਨਿਹਾਲ ਦੀਪ ਸਿੱਧੂ ਭਾਈ ਸਾਡਾ ਚੱਲ ਗਿਆ ਅਸੀਂ ਦੀਪ ਤੇ ਜਗਾਇਓਏ ਦੀਵੇ ਆ ਹਜ਼ਾਰ ਲਾ ਕੇ ਜਾਵਾਂਗੇ ਸਾਡਾ ਅਮਰਤਪਾਲ ਸਾਨੂੰ ਜਗਾ ਗਿਆ ਫੇਰ ਬਾਹਰ ਆਉ ਉਹ ਕਿੰਨਾ ਚਿਰ ਸਰਕਾਰਾਂ ਰੱਖ ਲੈਣਗੀਆਂ ਲੱਖਾਂ ਆਉਣਗੇ ਕਿੰਨਾ ਸਿੱਖ ਜਾਗਿਆਗਾ ਤੇ ਭਾਈ ਲੰਗਰ ਲਾਇਆ ਮੁੰਡਿਆਂ ਨੇ ਜਿਹੜਾ ਲੰਗਰ ਛਕਣਾ ਹੋ ਛਕਿਓ ਤੇ ਭਾਈ ਬਣ ਕੇ ਜਾਇ ਆਉਣਾ ਕਾਲੀ ਨਾ ਕਰਿਓ ਸਭ ਨੂੰ ਸੁਣ ਕੇ ਜਾਇਓ ਆਪ